ਅੱਸੂ ਦਾ ਮਹੀਨਾ ਆ, ਬੜੀ ਸੌਖੀ ਜਿਹੀ ਪੰਜਾਬੀ। ਅੱਸੂ ਦਾ ਮਹੀਨਾ ਆ ਤੇ ਵੇਲਾ ਆ ਸਵੇਰ ਦਾ, ਕੋਈ ਪੜ੍ਹੇ ਬਾਣੀ ਕੋਈ ਮਾਲਾ ਪਿਆ, ਕਹਿਣਾ ਹੀ ਪੈਣਾ, ਮਾਲਾ ਪਿਆ ਫੇਰਦਾ। ਰਾਗੀ ਸਿੰਘ ਰਾਗਾਂ ਦੀਆਂ ਹੇਕਾਂ ਪਏ ਲਾਉਂਦੇ ਆ, ਗੁਰੂ ਦੇ ਪਿਆਰੇ gurbani ਪਏ ਗਾਉਂਦੇ ਆ। ਸੁਬਾਹ ਦਾ ਦੀਵਾਨ ਵਾ ਤੇ ਭੋਗ ਹਾਲੀ ਪਾਇਆ ਨਹੀਂ, ਸੁਬਾਹ ਦਾ ਦੀਵਾਨ ਵਾ ਤੇ ਭੋਗ ਹਾਲੀ ਪਾਇਆ ਨਹੀਂ, ਭਾਈ ਹੋਰਾਂ ਹਾਲੀ ਪ੍ਰਸ਼ਾਦ ਵਰਤਾਇਆ ਨਹੀਂ। ਬੱਚੇ ਪਏ ਉਡੀਕਦੇ ਆ ਭੋਗ ਕਦੋਂ ਪਊਗਾ। ਉਹ ਕਿਹੜੇ ਆਸਾਈ ਦੀ ਵਾਰ ਸੁਣਨਾ ਨਿੱਕੇ ਨਿੱਕੇ ਬੱਚੇ ਪਏ ਉਡੀਕਦੇ ਆ ਭੋਗ ਕਦੋਂ ਪਊਗਾ, ਬਾਬਾ ਸਾਨੂੰ ਕੜਾਹ ਪ੍ਰਸ਼ਾਦ ਕਦੋਂ। ਤੋ ਇੰਨੇ ਨੂੰ ਪੰਡਾਲ ਵਿੱਚ ਬੰਦਾ ਇੱਕ ਆਇਆ ਏ, 6-7 ਬੰਦੇ ਨਾਲ ਆਪਣੇ, ਹਾਂ ਨਵੇਂ ਨਵੇਂ ਲੀੜੇ ਉਹਦੇ ਸਾਥੀਆਂ ਨੇ ਪਾਏ ਆ, ਗੁਰੂ ਦਰਬਾਰ 'ਚ ਸੁਗਾਤਾਂ ਲੈ ਕੇ ਆਏ ਆ। ਟੌਰ ਉਹਦਾ ਦੱਸਦਾ ਵੀ ਬੰਦਾ ਕੋਈ ਖਾਸ ਵਾ, ਉਹਦੀ ਤੋਤੇ ਰੰਗੀ ਪੱਗ ਵਾ ਤੇ ਰੇਸ਼ਮੀ ਲਿਬਾਸ ਵਾ, ਗਲ ਉਹਦੇ ਕੈਂਠਾ, ਝਲਕਾਰੇ ਪਏ ਪੈਂਦੇ ਆ। ਪਿੰਡਾਂ ਵਿੱਚ ਲੋਕ ਇਹਨੂੰ ਲਾਲ ਸਿੰਘ ਕਹਿੰਦੇ ਆ। ਲਾਲ ਸਿੰਘ ਸਿੱਧਾ ਦਰਬਾਰ ਵਿੱਚ ਆਇਆ ਏ ਤੇ ਸਿਰ ਉੱਤੇ ਪੰਡ ਇੱਕ ਚੁੱਕ ਕੇ ਲਿਆਇਆ ਏ। ਵੇਖ ਵੇਖ ਉਹਦੀ ਪੰਡ ਨੂੰ ਹੈਰਾਨ ਹਰ ਜੀ ਏ। ਇਹਦੀ ਖੇਸ ਵਿੱਚ ਬੰਨ੍ਹੀ ਹੋਈ ਪੰਡ ਵਿੱਚ ਕੀ ਕਿਸੇ ਵੀ ਨਹੀਂ ਬੁੱਝਿਆ। ਅਜੀਬ ਇਹ ਸਵਾਲ ਹੈ ਕਿ ਲਾਲ ਸਿੰਘ ਖੇਸ 'ਚ ਲਪੇਟੀ ਹੋਈ ਢਾਲ ਹੈ। ਲਾਲ ਸਿੰਘ ਨੇ ਖੇਸ 'ਚ ਲਪੇਟੀ ਹੋਈ ਢਾਲ ਹੈ, ਗਲ ਵਿੱਚ ਪੱਲਾ ਪਾ ਕੇ ਲਾਲ ਸਿੰਘ ਆਖਿਆ, ਜੱਗ ਦਿਆ ਵਾਲੀਆ ਤੇ ਦੁਖੀਆਂ ਦੇ ਰਾਖਿਆ, ਬੜੀ ਦੂਰੋਂ ਚੱਲ ਕੇ ਆਨੰਦਪੁਰ ਆਇਆ ਵਾਂ ਤੇ ਆਪ ਲਈ ਸੁਗਾਤ ਇੱਕ ਢਾਲ ਮੈਂ ਲਿਆਇਆ ਵਾਂ। ਦਾਤਾ ਕਰਾਂ ਕੀ ਬਿਆਨ, ਪਕਿਆਈ ਇਸ ਢਾਲ ਦੀ ਕਿਸੇ ਨਹੀਂ ਬਣਾਈ ਅਜੇ ਢਾਲ ਇਹਦੇ ਵਿੱਚ ਸ਼ੇਖ ਭਲਾ ਗੋਲੀਆਂ ਕੀ ਪਾਉਣੇ ਆ, ਤੀਰ ਤਲਵਾਰ ਇਹਦੇ ਸਾਹਮਣੇ ਖੜਾਉਣੇ ਆ, ਹੈਂ। ਆਪਦਿਆਂ ਸਿੱਖਾਂ ਕੋਲ ਆ ਜਿੰਨੇ ਹਥਿਆਰ ਨੇ ਮੇਰੀ ਢਾਲ ਸਾਹਮਣੇ ਸਾਰੇ ਹੀ ਬੇਕਾਰ ਨੇ, ਮੇਰੀ ਢਾਲ ਸਾਹਮਣੇ ਇਹ ਸਾਰੇ ਹੀ ਬੇਕਾਰ ਨੇ। ਇੰਨੇ ਆ ਮੁਲਾਇਮ, ਉੱਤੇ ਮੱਖੀ ਵੀ ਨਾ ਪੈਂਦੀ ਏ ਤੇ ਗੋਲੀ ਜਦੋਂ ਵੱਜਦੀ ਤੇ ਉਹ ਜਾ ਕੇ ਪੈਂਦੀ ਏ, ਗੋਲੀ ਜਦੋਂ ਵੱਜਦੀ ਤੇ ਉਹ ਜਾ ਕੇ ਪੈਂਦੀ ਏ। ਲਾਲ ਸਿੰਘ ਮਾਣ ਵਿੱਚ ਛਾਤੀ ਤਾਈਂ ਤਾਣ ਕੇ ਟੌਰ ਦੱਸੀ ਜਾਂਦਾ ਸੀ, ਹੰਕਾਰ ਵਿੱਚ ਆਣ ਕੇ ਮਾਣ ਮਤਾ ਬੋਲੀ ਗਿਆ। ਮਾਣ ਵਿੱਚ ਆ ਕੇ ਗੱਲਾਂ ਰਹੇ ਸੁਣਦੇ, ਦਾਤਾਰ ਨੀਵੀਂ ਪਾ ਕੇ ਕਹਿਣ ਲੱਗੇ, ਭਾਈ ਸਿੱਖਾ, ਗੱਲ ਤੇਰੀ ਠੀਕ ਵਾ, ਤੂੰ ਜੋ ਵੀ ਕੁਝ ਆਖਣਾ ਏ ਪੱਥਰ ਤੇ ਲੀਕ ਵਾ, ਮੰਨਦੇ ਆ ਲਾਲ ਸਿੰਘਾ ਗੱਲ ਤੇਰੀ ਸੱਚੀ ਆ। ਅਸੀਂ ਕਦੋਂ ਆਖਨੇ ਆ ਢਾਲ ਤੇਰੀ ਕੱਚੀ ਆ, ਹੈਂ? ਅਸੀਂ ਕਦੋਂ ਆਖਨੇ ਆ ਢਾਲ ਤੇਰੀ ਕੱਚੀ ਆ? ਪਰ ਚੰਨਾ ਪਹਿਲੋਂ ਹਰ ਹਥਿਆਰ ਅਜ਼ਮਾਈ ਦਾ, ਟਾਈਮ ਥੋੜ੍ਹਾ ਆ, ਮੈਂ ਜਰਾ ਚੌਥੇ ਗੇਅਰ 'ਚ ਚਲਾਉਣ ਲੱਗਾ। ਪਰ ਚੰਨਾ ਪਹਿਲੋਂ ਹਰ ਹਥਿਆਰ ਅਜ਼ਮਾਈ ਦਾ ਤੇ ਫੇਰ ਉਹਨੂੰ ਜੰਗ ਦੇ ਮੈਦਾਨ 'ਚ ਲਜਾਈ ਦਾ। ਕੱਲ੍ਹ ਨੂੰ ਇੱਕ ਚੰਗੀ ਜਿਹੀ ਬੰਦੂਕ ਮੰਗਵਾਵਾਂਗੇ ਤੇ ਕੱਲ੍ਹ ਨੂੰ ਸਵੇਰੇ ਤੇਰੀ ਢਾਲ ਅਜ਼ਮਾਵਾਂਗੇ। ਸਾਡੀ ਵੀ ਬੰਦੂਕ ਦੀ ਨਾ ਗੋਲੀ ਕਿਸੇ ਡੱਕੀ ਆ, ਵੇਖ ਲਾਂਗੇ ਢਾਲ ਤੇਰੀ ਕੱਚੀ ਆ ਕਿ ਪੱਕੀ ਆ। ਹੈਂ, ਗੱਲ ਸੁਣ ਲਾਲ ਸਿੰਘ ਸੋਚਾਂ ਵਿੱਚ ਪੈ ਗਿਆ। ਚੜ੍ਹਿਆ ਗਰੂਰ ਦਾ ਸਰੂਰ ਸਾਰਾ ਲਹਿ ਗਿਆ। ਸੋਚੇ ਮਨੋਂ ਮੂਰਖਾ, ਉਹ ਤੂੰ ਚੰਦ ਕੀ ਚੜ੍ਹਾ ਲਿਆ, ਹੋ ਕੇ ਟਟਹਿਣਾ ਮੱਥਾ ਸੂਰਜ ਨਾਲ ਲਾ ਲਿਆ। ਹੋ ਕੇ ਟਟਹਿਣਾ ਤੂੰ ਮੱਥਾ ਸੂਰਜ ਨਾਲ ਲਾ ਲਿਆ। ਉਹਦੀ ਗੋਲੀ ਚਾਹਵੇ ਛਾਤੀ ਵਿੰਨ੍ਹਦਾ ਪਤਾਲ ਦੀ, ਉਹਦੇ ਅੱਗੇ ਕੀ ਆ ਔਕਾਤ ਤੇਰੀ ਢਾਲ ਦੀ। ਸੋਚਾਂ ਵਿੱਚ ਦਿਲ ਉਹਦਾ ਜਾਂਦਾ ਹੈ ਸੀ ਦੱਬਦਾ, ਭਲਾ ਕਿਆ ਮੁਕਾਬਲਾ ਹੋਏ ਬੰਦੇ ਅਤੇ ਰੱਬ ਦਾ। ਇਦਾਂ ਜਦੋਂ ਮਾਣ ਦਾ ਮਨਾਰਾ ਉਹਦਾ ਢਹਿ ਗਿਆ, ਲੰਘ ਗਈ ਦੁਪਹਿਰ ਅਤੇ ਦਿਨ ਢਾਲੇ ਪੈ ਗਿਆ। ਸ਼ਾਮੀਂ ਉਹਨੇ ਪਿਆਰ ਨਾਲ ਪੜ੍ਹੀ ਰਹਿਰਾਸ ਹੈ, ਗਲ ਵਿੱਚ ਪੱਲਾ ਪਾ ਕੇ ਕੀਤੀ ਅਰਦਾਸ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਖਲੋ ਕੇ ਦਿਲ ਤੋਂ ਹੰਕਾਰ ਵਾਲੀ ਮੈਲ ਸਾਰੀ ਧੋ ਕੇ ਕਹਿਣ ਲੱਗਾ, ਦਾਤਾ ਸਾਰੇ ਜੱਗ ਦਿਆ ਵਾਲੀਆ, ਤੇਰਾ ਲਾਲ ਸਿੰਘ ਤੇਰੇ ਦਰ ਦਾ ਸਵਾਲੀ ਹੈ।